ਥਾਣਾ ਹਰੀਕੇ ਦੀ ਪੁਲਿਸ ਨੂੰ ਵੱਡੀ ਕਾਮਯਾਬੀ, ਹੈਰੋਇਨ ਅਤੇ ਮੋਟਰਸਾਈਕਲ ਸਮੇਤ ਇੱਕ ਮੁਲਜ਼ਮ ਨੂੰ ਕੀਤਾ ਗ੍ਰਿਫਤਾਰ। ਇਸ ਮੌਕੇ ਪੰਜਾਬ ਪੁਲਿਸ ਦਾ ਕੀ ਹੈ ਕਹਿਣਾ, ਤੁਸੀਂ ਵੀ ਸੁਣੋ।
ਹਾਂਜੀ ਸਰ, ਇੱਕ ਜਿਹੜਾ ਅੱਜ ਮੁਲਜ਼ਮ ਫੜਿਆ, ਕੀ ਮਸਲਾ ਸਾਰਾ ਹੈ?
ਇਹ ਕੱਲ ਮਿਤੀ ਸਤਾਈ ਛੇ ਦੋ ਹਜ਼ਾਰ ਚੌਵੀ ਨੂੰ ਦੌਰਾਨੇ ਸ਼ਿਫਟਿੰਗ ਨਾਕਾਬੰਦੀ ਇੱਕ ਸ਼ਖਸ ਗੁਰਸੇਵਕ ਸਿੰਘ son of Sukhdev Singh ਵਾਸੀ ਹਰੀਕੇ ਨੂੰ ਕਾਬੂ ਕਰਕੇ ਉਸ ਪਾਸੋਂ ਇੱਕ ਚੋਰੀ ਦਾ ਮੋਟਰਸਾਈਕਲ ਅਤੇ ਦਸ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਸੀ, ਜਿਸ ਦੇ ਸੰਬੰਧ ਵਿੱਚ ਮੁਕੱਦਮਾ ਨੰਬਰ ਛੱਤੀ ਮਿਤੀ ਸਤਾਈ ਛੇ ਦੋ ਹਜ਼ਾਰ ਚੌਵੀ ਦਰਜ ਕਰਕੇ ਤਫਤੀਸ਼ ਕੀਤੀ ਜਾ ਰਹੀ ਹੈ।
ਸਰ, ਮੋਟਰਸਾਈਕਲ ਬਰਾਮਦ ਕਰ ਲਿਆ?
ਜੀ, ਮੋਟਰਸਾਈਕਲ ਬਰਾਮਦ ਹੋ ਚੁੱਕਾ ਸੀ।
ਸਰ, ਇਹ 'ਤੇ ਪਹਿਲਾਂ ਵੀ ਕੋਈ ਮੁ- ਮੁਕੱਦਮਾ ਦਰਜ ਹੈਗਾ ਕੋਈ ਹੋਵੇ?
ਇਸ ਸੰਬੰਧੀ ਅਜੇ ਅਸੀਂ ਪੜਤਾਲ ਕਰਵਾਂਗੇ ਜੀ।
ਅਗਲੀ ਸਰ ਕਾਰਵਾਈ ਕੀ ਅਮਲ 'ਚ ਲਿਆਂਦੀ ਜਾ ਰਹੀ ਹੈ?
ਅੱਗੇ ਮਾਨਯੋਗ ਅਦਾਲਤ ਦੇ ਵਿੱਚ ਇਹਨੂੰ ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਹਾਸਲ ਕੀਤਾ ਜਾਵੇਗਾ। ਇਹ ਹੈਰੋਇਨ ਕਿੱਥੋਂ ਲੈ ਕੇ ਆਉਂਦੇ ਸੀ, ਕਿਹਨਾਂ ਨੂੰ ਅੱਗੇ ਸਪਲਾਈ ਕਰਦੇ ਸੀ, ਇਹਦੇ ਨਾਲ ਦੇ ਹੋਰ ਕਿਹੜੇ ਕਿਹੜੇ ਆਦਮੀ ਨੇ।
ਸਰ, ਇਹ ਇੱਕ ਜਣੇ 'ਤੇ ਹੀ ਪਰਚਾ ਦਰਜ ਕਿ ਕੋਈ ਹੋਰ ਵੀ?
ਅਜੇ ਫਿਲਹਾਲ ਇੱਕ ਆਦਮੀ ਦੇ ਪਰਚਾ।